ਹੈਲੋ ਜੀ, welcome to vlog. ਹਾਂਜੀ, ਸਤਿ ਸ਼੍ਰੀ ਅਕਾਲ, ਕੀ ਹਾਲ ਹੈ? ਠੀਕ ਹੈ। ਹਾਂਜੀ, ਅੱਜ ਗੋਇੰਦਵਾਲ ਮੇਲੇ ਤੇ ਆਏ ਤੇ ਅੱਜ ਮੀਂਹ ਬੜਾ ਪੈਣ ਡਿਆ ਤੇ ਇੱਥੇ ਬਾਜ਼ਾਰ ਦੇ ਵਿੱਚ ਆਏ, ਤੰਦੂਰ ਤੇ ਲਾਏ ਆ ਤੇ ਤੰਦੂਰ ਦੇ ਨਾਲ ਤੰਦੂਰ 2 ਘੰਟੇ ਤੰਦੂਰ ਨਹੀਂ ਮਚਣ ਡਿਆ ਤੇ ਨਾਲ ਮੀਂਹ ਬੜਾ ਪੈਣ ਡਿਆ, ਨਾਲ ਚਾਹ ਚੂਹ ਪੀਂਦੇ ਆ। ਨਾਲ ਆਪਣਾ ਮੁੰਡਾ ਵੀ ਆਇਆ ਗੋਇੰਦਵਾਲ ਦੇ ਤੇ ਕਾਰੀਗਰ ਉਸਤਾਦ ਜੀ ਵੀ ਆਇਆ।
ਹੈਲੋ।
ਦੋ ਤੰਦੂਰ ਉਹਦੇ ਸਾਹਮਣੇ ਆ, ਦੋ ਤੰਦੂਰ ਉਧਰ ਸਾਹਮਣੇ ਆ, ਚਾਰ ਤੰਦੂਰ ਇੱਧਰ ਹੀ ਆ ਤੇ ਹਲਵਾਈ ਵੀ ਇੱਧਰ ਸਾਹਮਣੇ ਦੇਖ ਲਓ।
ਹਲਵਾਈ ਵੀ ਦਿਖਾ ਉਹਨਾਂ ਨੂੰ। ਹਲਵਾਈ।
ਬਾਜ਼ਾਰ ਦੇ ਵਿੱਚ ਟੀਨਾਂ ਥੱਲੇ ਲਾ ਕੇ ਮੀਂਹ ਬੜਾ ਪੈ ਗਿਆ, ਸਬਜ਼ੀਆਂ ਸੁਬਜ਼ੀਆਂ ਬਣਾਉਂਦੇ ਆ ਟੀਨ ਦੇ ਥੱਲੇ, ਤੰਦੂਰ ਵੀ ਸਾਰੇ ਥੱਲੇ ਟੀਨ ਦੇ। ਉਸਤਾਦ ਜੀ ਵੀ ਠੇਕੇਦਾਰ ਨਾਲ।
ਆ ਇਹਦੇ ਤੰਦੂਰ ਸੈੱਟ ਹੋ ਗਿਆ।
ਮੀਂਹ ਦਾ ਬੜਾ ਬਹੁਤ ਕੰਮ ਖਰਾਬ ਕਰਤਾ ਹੈ।
ਆਹ ਜੱਗੂ ਨਾਲ ਲਾਉਣਾ ਤੇ ਟੇਬਲ ਰੋਲਾ ਤੇ ਲਾ ਦਿੰਦੇ ਆ।
ਹਾਂਜੀ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਹਾਂਜੀ।
ਗੋਇੰਦਵਾਲ ਸਾਹਿਬ ਦੇ ਮੇਲੇ ਤੇ ਆਏ, ਤੰਦੂਰ ਲੱਗੇ ਨੇ ਲੰਗਰ ਤੇ ਮੀਂਹ ਪੈ ਗਿਆ, ਥੋੜਾ ਜਿਹਾ ਕੰਮ ਲੇਟ ਹੋ ਗਿਆ ਮੀਂਹ ਕਰਕੇ।
ਹੂੰ। ਹਾਂ,
ਬਾਕੀ ਚਲੋ ਇੱਧਰ ਸੱਜਰ ਸਭ ਕੁਝ ਸਹੀ ਹੋ ਜਾਣਾ, ਤੰਦੂਰ ਸੈੱਟ ਹੋ ਗਏ, ਬਸ ਕੰਮ ਸ਼ੁਰੂ ਕਰਨ ਲੱਗੇ ਨੇ। ਨਾਲ ਬੇਸਣ ਵਾਲੀ ਰੋਟੀ, ਮਿੱਸੀ ਰੋਟੀ ਵੀ ਚੱਲਣ ਲੱਗੀ ਆ। ਤੇ ਘੁਮਾ ਘੁਮਾ ਕੇ ਸੰਗਤਾਂ ਆਉਣਗੀਆਂ, ਪ੍ਰਸ਼ਾਦਾ ਛਕਣਗੀਆਂ ਗੁਰੂ ਘਰ। ਲਾਈਕ ਜੋ
ਲਾਈਕ ਤੇ ਲਾਈਕ ਕਰਿਓ, ਸਬਸਕ੍ਰਾਈਬ ਕਰਿਓ, ਕਮੈਂਟ ਵੀ ਕਰਿਓ।
ਇੱਧਰ ਬੱਦਲ ਬੁੱਦਲ ਹੋਇਆ, ਮੀਂਹ ਲੱਗਦਾ ਕਿ ਦੁਪਹਿਰ 12-1 ਵਜੇ ਮੀਂਹ ਪੈਣਾ ਅੱਜ ਸ਼ਾਇਦ। ਲੰਗਰ ਸ਼ੁਰੂ ਕਰਨ ਲੱਗੇ ਹੁਣ 10 ਤੇ ਵੱਜ ਗਏ ਆ। ਉਹ ਕਹਿੰਦੇ 11 ਵੱਜ ਗਏ ਤੇ ਲੰਗਰ ਚਾਲੂ ਹੋਣਾ ਵਾ।
ਸਾਡਾ ਠੇਕੇਦਾਰ ਆ ਰਿਹਾ, ਉਹ ਵੇਖੋ ਮੀਂਹ ਚ ਭਿੱਜਿਆ ਹੈ। ਆਹ ਠੇਕੇਦਾਰ ਦੀ ਬਣਾ, ਮੀਂਹ ਚ ਭਿੱਜਿਆ ਪੰਜਾਬ, ਪੰਜਾਬ ਦੀ ਉਹ ਠੇਕੇਦਾਰ ਦੀ।
ਹਾਂ, ਬਸ ਤਿਆਰੀ ਕਰ ਲਈਏ ਹੁਣ, ਟੇਬਲ ਟੂਬਲ ਲੈ ਕੇ ਤੇ ਆਟਾ ਉਟਾ ਸੈੱਟ ਕਰ ਲਈਏ, ਬਸ ਫੇਰੀ ਭਰ ਲੱਗੇ ਆ। ਉਹ ਸਾਹਮਣੇ ਆ ਦੋ ਤੰਦੂਰ ਆ, ਉੱਥੇ ਮਿੱਸੀ ਰੋਟੀ ਲਾਉਣੀ ਸਾਹਮਣੇ ਤੇ ਕਾਰੀਗਰ ਆ ਉਹ ਸਾਹਮਣੇ ਖਲੋਤੇ ਆ, ਟੱਪ ਲੈ ਕੇ ਲਾ ਕੇ ਰੱਖੇ ਆ। ਮਿੱਸੀ ਦਾ ਪੇੜੇ ਪਾਰ ਕਰ ਚਾਲੂ ਕਰ ਦੇਣਾ। ਇੱਕ ਪੰਜਾਬ ਹੋਣੀ ਤੰਦੂਰ ਅਜੇ ਨਹੀਂ ਮੱਚਣ ਡਿਆ, ਤੰਦੂਰ ਨਹੀਂ ਮੱਚਿਆ ਜੇ, ਤੰਦੂਰ ਗਿੱਲਾ ਨਾ, ਮੀਂਹ ਮੂੰਹ ਸਾਰੇ ਭਿੱਜ ਗਿਆ, ਟਾਇਲ ਚਾਣੀ ਲਾਇਆ ਥੱਲੇ ਇੱਥੇ,
ਕਰਦਾ ਤੇ ਪਈ ਲਾਇਓ ਕਰਦਾ ਹੁਣ ਕੀ ਕਰਦੀ ਤੁਸੀਂ?
ਕੰਮ ਹੀ ਖਰਾਬ ਹੋ ਗਿਆ, ਮੀਂਹ ਬੜਾ ਪਿਆ। ਸਾਹਮਣੇ ਉਹ ਚਾਰ ਤੰਦੂਰ ਹੀ ਇੱਥੇ ਕੋਲ। ਹਾਂ, ਮੀਂਹ ਪੈ ਗਿਆ ਇੱਥੇ।
ਮੇਰਾ ਮੋਟਰਸਾਈਕਲ ਲਿਆ ਉੱਥੇ ਹੀ ਆ, ਇਹਦੇ ਬਾਅਦ ਇੱਥੇ ਕਿੱਥੇ ਲਾਵਾਂਗੇ ਯਾਰ। ਇਹਦੇ ਅੱਗੇ
ਹੁਣ ਸ਼ੁਰੂ ਕਰਨ ਲੱਗੇ ਹੁਣ। ਝੂਲਾ ਧਾਲਾ ਖਿਲਾਰ ਤੇ ਪੇੜੇ ਪੂੜੇ ਭਰਨ ਲੱਗੇ ਆ। ਹੁਣ ਵੱਜ ਗਏ 11। ਹੁਣ ਮੀਂਹ ਜਿਹਾ ਹਟ ਗਿਆ ਹੁਣ। ਬਸ ਉੱਧਰ ਵੀ ਤਿਆਰੀ ਕਰਨ ਲੱਗੇ ਉਹ ਸਾਹਮਣੇ। ਪੇੜੇ ਭਰਦਾ ਮਿੱਸੀ ਰੋਟੀ, ਮਿੱਸੀ ਰੋਟੀ ਲਾਉਣੀ ਨੇ ਚਾਹ ਦੇ, ਚਾਹ ਨਾਲ ਮਿੱਸੀ ਰੋਟੀ ਨੂੰ ਪਰੌਂਠੇ ਲੱਗਣੇ ਆ। ਤਿਆਰੀ ਕਰ ਲਈ, ਉਸਤਾਦ ਜੀ ਵੀ ਨਾਲ ਇੱਥੇ ਆਏ। ਤੰਦੂਰ ਸਾਰਾ ਰੈਡੀ ਰੂਡੀ ਹੋ ਗਿਆ ਜਾਰੀ। ਮੀਂਹ ਹਟ ਗਿਆ ਬਸ, ਪੇੜੇ ਪੂੜੇ ਭਰਦਾ ਮਿੱਸੀ ਰੋਟੀ ਦਾ। ਤੰਦੂਰੀ ਰੈਡੀ ਹੋ ਗਿਆ, ਉੱਧਰ ਹੀ ਰੈਡੀ ਹੋ ਗਿਆ। ਬਸ ਚਾਲੂ ਕਰਨ ਲੱਗੇ ਮਿੱਸੀ ਰੋਟੀ ਚਾਹ, 11 ਵੱਜ ਗਏ ਹੁਣ।
ਉਹ ਕੌਣ, ਇੱਕ ਮਿੰਟ, ਕੌਣ ਪੈਸੇ ਲਾ ਦੇ, ਕੌਣ ਪੈਸੇ। ਹੈਲੋ ਪੰਜਾਬ। ਚੱਲ ਠੀਕ ਆ। ਹੈਲੋ, ਹਾਈ ਗਾਇਸ, ਕੈਸੇ ਹੋ?
ਲਓ ਜੀ, ਮਿੱਸੀ ਰੋਟੀ ਲਾਤੀ ਆ। ਹੁਣ ਦੁਬਾਰਾ ਪੇੜੇ ਪੂੜੇ ਭਰਨ ਲੱਗੇ। ਹੁਣ ਬਾਬੇ ਨੇ ਕਰਤਾ ਚਾਲੂ, ਲੰਗਰ ਹੋਣਾ ਸ਼ੁਰੂ।
ਜਿਨ ਦੀਆ ਰਸ ਨਾਨਕ ਨਿਰਭੈ ਨਾਲ।
1 ਵੱਜ ਗਏ ਨੇ। ਲੈ ਪੁੱਤ।
ਰਮਈਆ ਦੇ ਗੁਣ ਦੇ ਪ੍ਰਾਨੀ, ਕਵਣ ਮੂਲ ਤੇ ਕਵਣ ਦੇ ਟਾਹਨੀ, ਜਿਨ
ਅੱਜ ਸਾਦੀ ਰੋਟੀ, ਸਿੰਪਲ ਰੋਟੀ, ਇੱਧਰ ਮਿੱਸੀ ਰੋਟੀ ਆ ਉਹ ਸਾਹਮਣੇ, ਇੱਥੇ ਸਾਦੀ ਰੋਟੀ ਆ। ਫੁਲਕੇ ਨੇ ਲਾ ਦੇ, ਲੰਗਰ ਚਾਲੂ ਹੋਣਾ ਵਾ ਨਾਲ।
ਪ੍ਰਸਾਦ ਰੰਗ ਰਸ ਭੋਗ, ਨਾਨਕ ਸਦਾ ਧਿਆਈਐ ਧਿਆਨ ਯੋਗ। ਦੇ ਪ੍ਰਸਾਦ ਕਾਲ
ਇਹ ਬੰਮਾ।
ਦੀ ਗਾਗਰ, ਗੋਪਾਲ ਕਰੀ ਤੇ ਜਾਏ, ਉਹ ਕਰਨਾ ਨੇ।
ਸਾਧ ਸੰਗਤ ਜੀਓ।
ਲਓ ਜੀ, ਅੱਜ ਗੋਲ ਗੱਪੇ ਦਾ ਲੰਗਰ ਆ ਗਿਆ ਤੇ ਇੱਧਰ ਵੀ ਲੰਗਰ ਛਕਦੇ ਆ। ਇੱਧਰ ਗੋਲ ਗੱਪੇ ਦਾ ਲੰਗਰ ਆ। ਸਾਰੇ ਸੰਗਤ ਵੀ ਇੱਥੇ ਆਏ ਸਾਰੇ। ਹਾਂਜੀ।
ਲਓ ਜੀ, 4 ਵੱਜ ਗਏ, ਹੁਣ ਸਮਾਪਤੀ ਹੋ ਗਈ ਆ। ਸੱਚ ਲੰਗਰ ਲੰਗਰ ਸਮਾਪਤੀ ਹੋ ਗਈ ਤੇ ਲਾਈਕ ਕਰੋ ਐਂਡ ਕਮੈਂਟ। ਠੀਕ ਹੈ।